ਤੇ ਪ੍ਰਧਾਨ ਸਾਹਿਬ ਨੇ ਬੜੀ ਖੁੱਲ੍ਹਦਿਲੀ ਦੇ ਨਾਲ ਆਪਣੇ ਮਨ ਦੀ ਭਾਵਨਾ ਜਿਹੜੀ ਹੈ, ਉਹ ਵਰਕਿੰਗ ਕਮੇਟੀ ਦੇ ਸਾਹਮਣੇ ਰੱਖੀ ਸੀ ਕਿ ਪਹਿਲਾਂ ਵਰਕਿੰਗ ਕਮੇਟੀ ਇਹ ਫੈਸਲਾ ਕਰੇ ਕਿ ਮੇਰੇ ਤੇ ਭਰੋਸਾ ਹੈ ਕਿ ਨਹੀਂ ਹੈ, ਕਿ ਜੇ ਤਾਂ ਮੇਰੇ ਤੇ ਭਰੋਸਾ ਹੈ ਤੇ ਫੇਰ ਹੀ ਮੈਂ ਪ੍ਰਧਾਨਗੀ ਕਰਨੀ ਚਾਹੂੰਗਾ। ਜੇ ਵਰਕਿੰਗ ਕਮੇਟੀ ਨੂੰ, ਜਿਹੜੀ ਸਭ ਤੋਂ ਵੱਡੀ ਸੰਵਿਧਾਨਕ ਬਾਡੀ ਹੈ, ਭੁੰਦੜ ਸਾਹਿਬ ਡਿਟੇਲ ਦੱਸ ਦੇਣਗੇ, ਜੇ ਉਹਨੂੰ ਭਰੋਸਾ ਨਹੀਂ ਹੈ ਤਾਂ ਫਿਰ ਮੈਂ ਪ੍ਰਧਾਨਗੀ ਅੱਗੇ ਕਰਨੀ ਨਹੀਂ ਚਾਹੁੰਦਾ। ਮੈਂ ਸਾਰੀ ਵਰਕਿੰਗ ਕਮੇਟੀ ਦਾ, ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਇੱਕ ਜ਼ਬਾਨ ਹੋ ਕੇ ਤੇ ਉਸੇ ਵੇਲੇ ਜਿਹੜੇ ਆ ਸਰਨਾ ਸਾਹਿਬ ਨੇ ਇਹ ਮਤਾ ਮੂਵ ਕੀਤਾ ਸੀ ਔਰ ਸਾਰਿਆਂ ਨੇ ਇੱਕੋ ਆਵਾਜ਼ ਦੇ ਵਿੱਚ ਪੂਰਨ ਤੌਰ ਦੇ ਉੱਤੇ ਭਰੋਸਾ ਜਿਹੜਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਪ੍ਰਗਟ ਜਿਹੜਾ ਉਹ ਕੀਤਾ। ਉਹਦੇ ਵਾਸਤੇ ਮੈਂ ਸਾਰੀ ਵਰਕਿੰਗ ਕਮੇਟੀ ਦਾ, ਸਾਰੇ ਲੀਡਰ ਸਾਹਿਬ ਦਾ ਧੰਨਵਾਦ ਕਰਦਾ। ਦੂਸਰਾ, ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਕੋਰ ਕਮੇਟੀ ਦੇ ਪਿਛਲੇ ਫੈਸਲੇ ਪਿਛਲੀ ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ ਲਗਾਤਾਰ ਹੁੰਦੇ ਆ, ਉਹਨਾਂ ਸਾਰਿਆਂ ਦੀ ਕਾਰਜਬਾਦ ਪ੍ਰਵਾਨਗੀ ਜਿਹੜੀ ਆ ਉਹ ਅੱਜ ਦੀ ਮੀਟਿੰਗ ਦੇ ਵਿੱਚ ਕੀਤੀ ਗਈ ਹੈ। ਜਿਹੜੀ ਵਿੱਤੀ ਰਿਪੋਰਟ ਹੈ ਪਾਰਟੀ ਦੀ, ਜਿਹੜਾ ਆਮਦਨ ਦਾ ਤੇ ਐਕਸਪੈਂਡੀਚਰ ਦਾ ਖਰਚਾ, ਉਹ ਵੀ ਵਰਕਿੰਗ ਕਮੇਟੀ ਨੇ ਪਾਸ ਕਰਨਾ ਹੁੰਦਾ, ਜਿਹੜਾ ਇਲੈਕਸ਼ਨ ਦਾ ਐਕਸਪੈਂਡੀਚਰ ਹੈ ਉਹ ਵੀ ਪਾਸ ਕਰਨਾ ਹੁੰਦਾ। ਉਹ ਸਾਰੀਆਂ ਕਾਰਵਾਈਆਂ ਜਿਹੜੀਆਂ ਉਹ ਵੀ ਅੱਜ ਦੀ ਮੀਟਿੰਗ ਦੇ ਵਿੱਚ ਮੁਕੰਮਲ ਹੋਈਆਂ। ਔਰ ਇੱਕ ਵਿਸ਼ੇਸ਼ ਤੌਰ ਦੇ ਉੱਤੇ ਜਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਵਿੱਚ ਪੈਦਾ ਕਰਨ ਦੀ ਕੋਸ਼ਿਸ਼ ਕੀਤੇ ਜਾ ਰਹੇ ਆ ਔਰ ਜਿਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਪੰਜਾਬ ਦੇ ਖਿਲਾਫ ਅਮਨ, ਸ਼ਾਂਤੀ ਤੇ ਸਦਭਾਵਨਾ ਦੇ ਮਾਹੌਲ ਨੂੰ, ਸਾਂਝੀਵਾਲਤਾ ਦੇ ਮਾਹੌਲ ਨੂੰ ਲਾਂਬੂ ਲਾਉਣ ਦੀਆਂ ਰਚੀਆਂ ਜਾ ਰਹੀਆਂ, ਉਹਦੇ ਉੱਤੇ ਜਿਹੜਾ ਇੱਕ ਵਿਸ਼ੇਸ਼ ਮਤਾ ਪਾਸ ਕੀਤਾ ਗਿਆ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣ ਲੱਗਿਆ। ਅੱਜ ਦੀ ਇਹ ਇਕੱਤਰਤਾ ਕੁਝ ਪੰਥ ਦੁਸ਼ਮਣ ਅਤੇ ਪੰਜਾਬ ਵਿਰੋਧੀ ਤਾਕਤਾਂ ਵੱਲੋਂ ਪੰਜਾਬ ਵਿੱਚ ਅਮਨ, ਸ਼ਾਂਤੀ ਅਤੇ ਭਾਈਚਾਰਕ ਸਾਂਝ ਨੂੰ ਮੁੜ ਲਾਂਬੂ ਲਾਉਣ ਅਤੇ ਇਸ ਦਾ ਦੋਸ਼ ਮੁੜ ਸਿੱਖ ਕੌਮ ਉੱਤੇ ਲਾ ਕੇ ਸਮੁੱਚੀ ਕੌਮ ਨੂੰ ਦੇਸ਼ ਅਤੇ ਦੁਨੀਆ ਭਰ ਵਿੱਚ ਬਦਨਾਮ ਕਰਨ ਦੀ ਰਚੀ ਜਾ ਰਹੀ ਗਹਿਰੀ ਸਾਜ਼ਿਸ਼ ਪ੍ਰਤੀ ਸਮੁੱਚੇ ਪੰਜਾਬੀਆਂ ਨੂੰ ਸੁਚੇਤ ਕਰਦੀ ਹੈ। shiromani akali dal ਅਮਨ, ਸ਼ਾਂਤੀ, ਸਦਭਾਵਨਾ ਅਤੇ ਸਾਂਝੀਵਾਲਤਾ ਦੇ ਮਾਹੌਲ ਨੂੰ ਬਣਾਈ ਰੱਖਣ ਅਤੇ ਗੁਰੂ ਸਾਹਿਬਾਨ ਦੇ ਦਰਸਾਏ ਸਰਬੱਤ ਦੇ ਭਲੇ ਦੇ ਸਿਧਾਂਤ ਉੱਪਰ ਚੱਲਣ ਲਈ ਦ੍ਰਿੜ ਹੈ।
ਪੰਜਾਬ ਮਹਾਨ ਗੁਰੂ ਸਾਹਿਬਾਨ ਦੀ ਵਰਸੋਈ ਧਰਤੀ ਹੈ, ਜਿੱਥੇ ਗੁਰੂ ਸਾਹਿਬ ਨੇ ਜਾਤ ਪਾਤ, ਊਚ ਨੀਚ ਅਤੇ ਛੂਆਛਾਤ ਤੋਂ ਉੱਪਰ ਉੱਠ ਕੇ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਦਾ ਸੰਦੇਸ਼ ਸਾਰੀ ਮਨੁੱਖਤਾ ਨੂੰ ਦ੍ਰਿੜ ਕਰਵਾਇਆ। ਇਹ ਇਕੱਤਰਤਾ ਦ੍ਰਿੜ ਹੈ ਕਿ ਸੰਵਿਧਾਨ ਦੇ ਨਿਰਮਾਤਾਵਾਂ ਨੇ ਭਾਰਤ ਦਾ ਸੰਵਿਧਾਨ ਫੈਡਰਲ ਆਧਾਰ ਤੇ ਕਾਇਮ ਕੀਤਾ ਸੀ, ਪਰ ਲਗਾਤਾਰ ਕੇਂਦਰੀ ਸਰਕਾਰਾਂ ਨੇ ਫੈਡਰਲਿਜ਼ਮ ਨੂੰ ਖੋਰਾ ਲਾ ਕੇ ਸ਼ਕਤੀਆਂ ਦਾ ਕੇਂਦਰੀਕਰਨ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਹਨ। shiromani akali dal ਇਹਨਾਂ ਤਾਕਤਾਂ ਦਾ ਡਟ ਕੇ ਵਿਰੋਧ ਕਰਦਾ ਰਿਹਾ ਹੈ ਅਤੇ ਕਰਦਾ ਰਹੇਗਾ। ਇਹ ਇਕੱਤਰਤਾ ਸਿੱਖਾਂ ਦੇ ਧਾਰਮਿਕ ਮਸਲਿਆਂ ਵਿੱਚ ਕੇਂਦਰ ਅਤੇ ਸੂਬਾ ਸਰਕਾਰਾਂ ਦੀ ਦਖਲਅੰਦਾਜ਼ੀ ਦੀ ਸਾਜ਼ਿਸ਼ੀ ਨੀਤੀ ਦਾ ਡਟ ਕੇ ਵਿਰੋਧ ਕਰਦੀ ਹੈ ਅਤੇ ਭਵਿੱਖ ਵਿੱਚ ਵੀ ਧਾਰਮਿਕ ਦਖਲਅੰਦਾਜ਼ੀ ਖਿਲਾਫ ਡਟ ਕੇ ਲੜਦੀ ਰਹੇਗੀ। ਇਹ ਇਕੱਤਰਤਾ ਕਿਸਾਨਾਂ, ਖੇਤ ਮਜ਼ਦੂਰਾਂ, ਵਪਾਰੀਆਂ, ਸਨਅਤਕਾਰਾਂ, ਪਛੜੀਆਂ ਸ਼੍ਰੇਣੀਆਂ, ਦਲਿਤ ਵੀਰਾਂ, ਘੱਟ ਗਿਣਤੀਆਂ ਅਤੇ ਸਮੂਹ ਲਤਾੜੇ ਵਰਗਾਂ ਦੇ ਹੱਕਾਂ ਅਤੇ ਹਿੱਤਾਂ ਲਈ ਹਮੇਸ਼ਾ ਖੜ੍ਹੀ ਹੈ ਅਤੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਸੰਘਰਸ਼ੀਲ ਰਹੇਗੀ। ਬਾਅਦ ਦੇ ਵਿੱਚ ਧਾਮੀ ਸਾਹਿਬ ਤੇ ਭੁੰਦਰ ਸਾਹਿਬ ਇਹਦਾ ਮਤੇ ਦਾ ਜਿਹੜਾ ਥੋੜਾ ਉਲੇਖ ਹੈ ਤੁਹਾਡੇ ਨਾਲ ਸਾਂਝਾ ਕਰਨਗੇ। ਇੱਕ ਅੱਜ ਦੀ ਜਿਹੜੀ ਮੀਟਿੰਗ ਹੈ, ਉਹਨੇ ਇੱਕ ਵਿਸ਼ੇਸ਼ ਮਤਾ ਪਾਸ ਕਰਕੇ ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਆ ਕਿ ਜਿਹੜੀ ਪਾਰਟੀ ਦਾ ਸਾਰਾ ਜਥੇਬੰਦਕ ਢਾਂਚਾ ਹੈ, ਉਹਦੇ ਵਿੱਚ ਮੈਂਬਰ ਸਾਹਿਬਾਨਾਂ ਨੇ ਕਈ ਤਰ੍ਹਾਂ ਦੀਆਂ ਤਰੁੱਟੀਆਂ, ਕਈ ਤਰ੍ਹਾਂ ਦੀਆਂ ਖਾਮੀਆਂ ਔਰ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਜੋ ਕੁਝ ਵਾਪਰਿਆ, ਕਈ ਕੈਂਡੀਡੇਟਸ ਦੀਆਂ ਰਿਪੋਰਟਸ ਹੈ, ਇਸ ਕਰਕੇ ਸਾਰਿਆਂ ਦੀ ਇਹ ਰਾਏ ਸੀ ਕਿ ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਜਾਣ ਕਿ ਸਾਰਾ ਜਥੇਬੰਦਕ ਢਾਂਚਾ ਜਿਹੜਾ ਉਹਨੂੰ ਸੰਵਿਧਾਨ ਦੇ ਮੁਤਾਬਕ ਦੁਬਾਰਾ ਰੀਆਰਗੇਨਾਈਜ਼ ਕੀਤਾ ਜਾਵੇ। ਇਹ ਅਧਿਕਾਰ ਅੱਜ ਦੀ ਜਿਹੜੀ ਕੋਰ ਕਮੇਟੀ ਨੇ ਪ੍ਰਧਾਨ ਸਾਹਿਬ ਨੂੰ ਦਿੱਤੇ ਆ, ਪ੍ਰਧਾਨ ਸਾਹਿਬ ਵਰਕਿੰਗ ਕਮੇਟੀ ਨੇ, ਪ੍ਰਧਾਨ ਸਾਹਿਬ ਉਹਦੇ ਮੁਤਾਬਕ ਜਿਹੜੇ ਸਾਡੇ ਵੱਖ-ਵੱਖ ਬਾਡੀਜ਼ ਹੈ, ਚਾਹੇ ਕੋਰ ਕਮੇਟੀ ਹੈ, ਚਾਹੇ ਅਹੁਦੇਦਾਰ ਸਾਹਿਬਾਨ ਨੇ, ਵਰਕਿੰਗ ਕਮੇਟੀ ਤਾਂ ਹਮੇਸ਼ਾ ਜਿਹੜੀ ਚੁਣੀ ਹੋਈ ਹੈ, ਲੇਕਿਨ ਇਸੇ ਤਰ੍ਹਾਂ ਹੋਰ ਜਿਹੜੇ ਅਹੁਦੇ ਨੇ ਉਹਨਾਂ ਨੂੰ ਜਿਸ ਤਰ੍ਹਾਂ ਮਹਿਸੂਸ ਕਰਨ ਸਾਰਿਆਂ ਦੀ ਰਾਏ ਨਾਲ ਉਹ ਦੁਬਾਰਾ ਫਿਰ ਉਸ ਤੋਂ ਬਾਅਦ ਅਨਾਉਂਸ ਕਰਨਗੇ। ਕੋਰ ਕਮੇਟੀ ਹਾਲੇ ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਆ, ਉਹ ਦੇਖ ਲੈਣਗੇ ਜਿਸ ਤਰ੍ਹਾਂ ਵੀ ਉਹਨਾਂ ਨੇ ਕਰਨਾ। ਇੱਕ ਹੈ ਕਿ ਕੋਰ ਕਮੇਟੀ ਨੇ ਇੱਕ ਵਿਸ਼ੇਸ਼ ਤੌਰ ਤੇ ਮਤਾ ਪਾਸ ਕਰਕੇ ਸਾਰੇ ਪਾਰਟੀ ਦੇ ਆਗੂਆਂ ਨੂੰ ਅਪੀਲ ਕੀਤੀ ਹੈ ਕਿ ਕੋਈ ਵੀ ਜਿਹੜਾ ਹੈਗਾ ਪਾਰਟੀ ਫੋਰਮ ਤੋਂ ਬਾਹਰ ਜਾ ਕੇ ਤੇ ਪਾਰਟੀ ਦੇ ਖਿਲਾਫ ਕੋਈ ਜਿਹੜਾ ਕੰਮ ਹੈ ਉਹ ਕਰਨਾ ਬੰਦ ਕਰੇ, ਕਿਉਂਕਿ ਜੇ ਕਿਸੇ ਨੇ ਗੱਲ ਰੱਖਣੀ ਹੈ, ਆ ਦੇਖੋ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ, ਸਾਰਿਆਂ ਨੇ ਖੁੱਲ੍ਹ ਕੇ ਇੱਥੇ ਆਪੋ ਆਪਣੀ ਗੱਲ ਰੱਖੀ ਹੈ, ਕਿਸੇ ਦੀ ਰਾਏ ਵੱਖਰੀ ਸੀ, ਕਿਸੇ ਦੀ ਵੱਖਰੀ ਹੁੰਦੀ ਹੈ, ਪਰ ਜਦੋਂ ਪਾਰਟੀ ਤੋਂ ਬਾਹਰ ਜਾ ਕੇ ਕੋਈ ਅਨੁਸ਼ਾਸਨਹੀਣਤਾ ਕਰਦਾ ਤੇ ਉਹਦੇ ਨਾਲ ਪਾਰਟੀ ਦਾ ਜਿਹੜਾ ਨੁਕਸਾਨ ਹੁੰਦਾ। ਸੋ ਅੱਜ ਵਰਕਿੰਗ ਕਮੇਟੀ ਨੇ ਕਿਹਾ ਕਿ ਇਹ ਸਾਰਿਆਂ ਨੂੰ ਸਪਸ਼ਟ ਕਰ ਦਿਓ ਕਿ ਜਿਹਨੂੰ ਪਾਰਟੀ ਫੋਰਮ ਦੇ ਉੱਤੇ ਵਿਸ਼ਵਾਸ ਹੀ ਨਹੀਂ ਤੇ ਉਹ ਫਿਰ ਆਪਣੇ ਆਪ ਨੂੰ ਬਾਹਰ ਹੀ ਸਮਝੇ।
ਜਿਹੜਾ ਪਾਰਟੀ ਦਾ ਲੀਡਰ ਆਪਣੇ ਆਪ ਨੂੰ ਸਮਝਦਾ, ਉਹਨੂੰ ਚਾਹੀਦਾ ਕਿ ਉਹਨੇ ਜੋ ਗੱਲ ਕਹਿਣੀ ਹੈ ਉਹ ਪਾਰਟੀ ਪਲੇਟਫਾਰਮ ਦੇ ਉੱਤੇ ਕਵੇ। ਇਹ ਮਤਾ ਜਿਹੜਾ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਵਰਕਿੰਗ ਕਮੇਟੀ 'ਚ ਪਾਸ ਕੀਤਾ। ਸੋ ਪਹਿਲਾਂ ਮੈਂ ਧਾਮੀ ਸਾਹਿਬ ਨੂੰ